ਦੀਵਾਲੀ ਦਾ ਤਿਉਹਾਰ ਆ ਰਿਹਾ ਹੈ, ਉੱਥੇ ਹੀ ਜਦੋਂ ਬਾਜ਼ਾਰਾਂ ਦੇ ਵਿੱਚ ਦੀਵਿਆਂ ਦੀ ਮੰਗ ਵੱਧ ਜਾਂਦੀ ਹੈ, ਸੋ ਤੁਹਾਨੂੰ ਲੈ ਕੇ ਆਏ ਹਾਂ ਜਿੱਥੇ ਦੀਵੇ ਬਣਾਏ ਜਾਂਦੇ ਨੇ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਦੀਵੇ ਬਣਾਉਂਦੇ ਨੂੰ?
ਮੈਨੂੰ 20 ਸਾਲ ਹੋ ਗਈ ਜੀ।
20 ਸਾਲ ਤੋਂ। ਮਤਲਬ ਤੁਹਾਡੇ ਜਿਹੜੇ ਪੁਰਾਣੇ ਬਜ਼ੁਰਗ ਸੀ, ਉਹ ਵੀ ਇਹੀ ਕੰਮ ਕਰਦੇ ਸੀ?
ਹਾਂਜੀ, ਉਹ ਵੀ ਇਹ ਕੰਮ ਕਰਦੇ ਸੀ।
ਮਤਲਬ ਹੁਣ ਜਿਵੇਂ ਰੁਝਾਨ ਵੱਧ ਗਿਆ, ਚਾਈਨੀਜ਼ ਲਾਈਟਾਂ ਆ ਗਈਆਂ ਨੇ, ਲੜੀਆਂ ਆ ਗਈਆਂ ਨੇ, ਦੀਵੇ ਲੋਕ ਘੱਟ ਲਾਉਣ ਲੱਗ ਗਏ, ਫਰਕ ਪਿਆ ਕੋਈ?
ਹਾਂਜੀ, ਦੀਵੇ ਜਿਹੜਾ ਪਹਿਲਾਂ 50 50, 100 100 ਲੈ ਕੇ ਜਾਂਦਾ ਸੀਗਾ, ਹੁਣ ਉਹ 10 ਰੁਪਏ ਦੇ, 11 ਰੁਪਏ ਦੇ ਮਿਲ ਕੇ ਜਾਂਦਾ ਬਸ।
ਮਤਲਬ ਕਾਫੀ ਨੁਕਸਾਨ ਹੋਇਆ ਇਹ ਚੀਜ਼ਾਂ ਦਾ।
ਹਾਂਜੀ, ਨੁਕਸਾਨ ਤਾਂ ਹੋਇਆ ਜੀ, ਸਾਰਿਆਂ ਨੂੰ ਹੋਇਆ। ਬਾਕੀ ਹੁਣ ਲੋਕੀ ਵੀ ਛੱਡਦੇ ਜਾ ਰਹੇ ਜੀ ਕੰਮ।
ਕਿੰਨੇ ਕੇ ਲੋਕ ਇਸ ਏਰੀਏ ਦੇ ਵਿੱਚ ਹੁਣ ਦੀਵੇ ਬਣਾਉਂਦੇ ਨੇ?
ਬਸ ਦੋ ਤਿੰਨ ਘਰ ਆ ਜੀ।
ਬਾਕੀ ਸਾਰੇ ਛੱਡ ਗਏ।
ਬਸ ਫਿਰ ਅਗਲੇ ਹੋਰ ਕੰਮ ਲੱਗ ਗਏ ਜੀ, ਇਹ ਕੰਮ ਹੁੰਦਾ ਨਹੀਂ, ਹਰ ਇੱਕ ਦੇ ਵੱਸ ਦਾ ਨਹੀਂ ਹੈਗਾ ਇਹ। ਮਿਹਨਤ ਵਾਲਾ ਕੰਮ ਹੈਗਾ, ਹਰ ਕੋਈ ਨਹੀਂ ਕਰਕੇ ਰਾਜੀ ਨੂੰ।
ਮਤਲਬ ਇਹ ਤੁਸੀਂ ਕਿੰਨੇ ਕੇ ਦੀਵੇ ਬਣਾ ਲੈਂਦੇ ਇੱਕ ਦਿਨ ਚ?
ਇਹ ਤਾਂ ਜੀ ਆਪਣੇ ਉੱਪਰ ਡਿਪੈਂਡ ਹੈ, 2000, 3000, 4000, ਜਿੰਨਾ ਮਰਜ਼ੀ ਬਣਾ ਲਓ।
ਮਤਲਬ ਦਿਨ ਦੇ ਤੁਸੀਂ 2 ਤੋਂ 3000 ਦੀਵੇ ਬਣਾ ਲੈਂਦੇ ਹੋ?
ਹਾਂਜੀ।
ਹੁਣ ਜਿਵੇਂ ਕੋਈ ਬੱਚਾ ਜਾਂ ਫਿਰ ਅੱਗੇ ਕੋਈ ਸਿੱਖਣ ਨੂੰ ਆਂਦਾ ਕੰਮ?
ਨਹੀਂ ਜੀ ਨਹੀਂ, ਕੋਈ ਨਹੀਂ ਸਿੱਖਣਾ ਚਾਹੁੰਦਾ ਇਹ ਕੰਮ ਨੂੰ। ਅਸੀਂ ਵੀ ਬਸ ਲਾਸਟ ਹੀ ਹੈ। ਨਹੀਂ ਜੀ, ਨਵਾਂ ਕੋਈ ਨਹੀਂ ਸਿਖਾਉਣਾ, ਅਸੀਂ ਆਪਣੇ ਬੱਚੇ ਨਹੀਂ ਸਿਖਾਉਣਾ ਚਾਹੁੰਦੇ ਇਸ ਕੰਮ ਤੇ, ਕਿਉਂਕਿ ਇਹ ਮਿਹਨਤ ਵਾਲਾ ਕੰਮ ਹੈ, ਇਸ ਕਰਕੇ ਫਿਰ ਉਹ ਉਹਨਾਂ ਤੋਂ ਨਹੀਂ ਹੋ ਪਾਏਗਾ।
ਮਤਲਬ ਹੁਣ ਜਿਵੇਂ ਪਹਿਲਾਂ ਨਾਲੋਂ ਹੁਣ ਦੀਵਿਆਂ ਦੀ ਮੰਗ ਘਟਦੀ ਜਾ ਰਹੀ ਹੈ?
ਨਹੀਂ, ਦੀਵੇ ਦੀ ਮੰਗ ਤਾਂ ਹੈਗਾ ਹੀ, ਬੰਦ ਹੀ ਨਹੀਂ ਹੁਣ ਕਿਸੇ ਤੋਂ, ਬੰਦੇ ਬਹੁਤ ਘੱਟ ਗਏ ਬਣਾਉਣ ਵਾਲੇ।
ਇੱਕ ਗੱਲ ਦੱਸੋ, ਮਸ਼ੀਨ ਦਾ ਨਾਮ ਕੀ ਹੈ ਵੈਸੇ? ਕੀ ਕਹਿੰਦੇ ਹੋ?
ਇਹਨੂੰ ਅਸੀਂ ਚੱਕ ਕਹਿੰਦੇ ਜੀ ਬਣਾਉਣ ਦਾ।
ਚੱਕ ਕਹਿੰਦੇ ਆ।
ਹਾਂਜੀ।
ਹੁਣ ਤੁਸੀਂ ਆ ਮਿੱਟੀ ਦੇ ਇੰਨੇ ਦੀਵੇ ਲਾਏ ਪਏ ਨੇ, ਇਹਨਾਂ ਨੂੰ ਹੁਣ ਕਿਵੇਂ ਬਣਨਗੇ ਕਿਵੇਂ? ਤਾਂ ਮਿੱਟੀ ਗਿੱਲੀ ਪਈ ਹੈ, ਜੇ ਹੱਥ ਲਾਵਾਂਗੇ ਟੁੱਟ ਜਾਣਗੇ।
ਇਹ ਟਾਈਟ ਹੋ ਗਏ ਜੀ।
ਅੱਛਾ ਜੀ।
ਇਹ ਦੇਖੋ, ਟਾਈਟ ਹੋ ਗਏ। ਇਹ ਗਿੱਲੇ ਜਿਹੜੇ ਇਹ ਬਣਾ ਰਹੇ ਆ ਵੇਲੇ ਨਰਮ ਹੈ, ਬਾਕੀ ਹੁਣ ਬਾਹਰ ਕੱਢ ਕੇ ਸੁਕਾ ਦਾਂਗੇ, ਧੁੱਪ 'ਚ ਸੁੱਕ ਜਾਣਗੇ, ਫਿਰ ਉਹ ਤੋਂ ਬਾਅਦ ਕਲਰ ਹੋ ਕੇ ਭੱਠੀ ਜਾਏਗੀ।
ਅੱਛਾ, ਕਲਰ ਵੀ ਤੁਸੀਂ ਆਪ ਹੀ ਕਰਦੇ ਹੋ?
ਹਾਂਜੀ।
ਸਾਰੀ ਮਿਹਨਤ ਆਪ ਕਰਦੇ ਹੋ, ਦੀਵਾਲੀ ਤੋਂ 2 ਮਹੀਨੇ ਪਹਿਲਾਂ ਸ਼ੁਰੂ।
ਹਾਂਜੀ।
ਮਤਲਬ ਇੱਕ ਦੀਵਾ ਕਿੰਨੇ ਦਾ ਵਿਕਦਾ?
ਇਹ ਇੱਕ ਦੇ 1 ਰੁਪਏ ਦੇ ਰਿਹਾ ਜੀ।
Punjabi lok channel ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਜਿੱਥੇ ਦੀਵਾਲੀ ਦਾ ਤਿਉਹਾਰ ਆ ਰਿਹਾ ਹੈ, ਉੱਥੇ ਹੀ ਜਦੋਂ ਬਾਜ਼ਾਰਾਂ ਦੇ ਵਿੱਚ ਦੀਵਿਆਂ ਦੀ ਮੰਗ ਵੱਧ ਜਾਂਦੀ ਹੈ, ਸੋ ਤੁਹਾਨੂੰ ਲੈ ਕੇ ਆਏ ਹਾਂ ਜਿੱਥੇ ਦੀਵੇ ਬਣਾਏ ਜਾਂਦੇ ਨੇ। ਤਸਵੀਰਾਂ ਜ਼ਰੂਰ ਪਟਿਆਲਾ ਤੋਂ ਤੁਹਾਡੇ ਨਾਲ ਸਾਂਝੀਆਂ ਕਰਾਂ, ਜਿੱਥੇ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਦੀਵੇ ਬਣਾਏ ਜਾਂਦੇ ਨੇ। ਪੁਰਾਣੇ ਟਾਈਮਾਂ ਦੇ ਵਿੱਚ ਤਾਂ ਅਕਸਰ ਹੀ ਆਮ ਘਰਾਂ ਦੇ ਵਿੱਚ ਲੋਕ ਇਸੇ ਤਰੀਕੇ ਨਾਲ ਦੀਵੇ ਬਣਾਉਂਦੇ ਨਜ਼ਰ ਆਉਂਦੇ ਸੀ, ਪਰ ਹੁਣ ਜਿਹੜਾ ਰੁਝਾਨ ਹੈ ਘਟਦਾ ਜਾ ਰਿਹਾ। ਇੱਕੀ ਦੁੱਕੀ ਘਰ ਨੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਦੀਵੇ ਬਣਾਉਂਦੇ ਦੇਖੇ ਜਾ ਸਕਦੇ ਨੇ। ਸੋ ਤਸਵੀਰਾਂ ਪਟਿਆਲਾ ਤੋਂ ਸਾਹਮਣੇ ਦਿਖਾ ਰਿਹਾ ਤੁਹਾਨੂੰ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਦੀਵੇ ਬਣਾਏ ਜਾ ਰਹੇ ਨੇ, ਮਿੱਟੀ ਦੇ ਦੀਵੇ ਨੇ, ਜਿੱਥੇ ਚਾਈਨੀਜ਼ ਲਾਈਟਾਂ ਨੇ ਬਹੁਤ ਹੱਦ ਤੱਕ ਇਹਨਾਂ ਦੀ ਜਗ੍ਹਾ ਲੈ ਲਈ ਹੈ, ਤਾਂ ਹਲੇ ਵੀ ਕੁਝ ਘਰਾਂ ਦੇ ਵਿੱਚ ਜਿਹੜਾ ਦੀਵੇ ਲਾ ਕੇ ਦੀਵਾਲੀ ਦਾ ਪੁਰਬ ਮਨਾਇਆ ਜਾਂਦਾ ਹੈ। ਸੋ ਤਸਵੀਰਾਂ ਪਟਿਆਲਾ ਤੋਂ ਸਾਂਝੀਆਂ ਕਰਦੀਆਂ ਨਜ਼ਰ ਆ ਰਹੀਆਂ। ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਸੀਰ ਕੁਮਾਰ ਹੈ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਦੀਵੇ ਬਣਾਉਂਦੇ ਨੂੰ?
ਮੈਨੂੰ 20 ਸਾਲ ਹੋ ਗਏ ਜੀ।
20 ਸਾਲ ਤੋਂ। ਮਤਲਬ ਤੁਹਾਡੇ ਜਿਹੜੇ ਪੁਰਾਣੇ ਬਜ਼ੁਰਗ ਸੀ, ਉਹ ਵੀ ਇਹੀ ਕੰਮ ਕਰਦੇ ਸੀ?
ਹਾਂਜੀ, ਉਹ ਵੀ ਇਹ ਕੰਮ ਕਰਦੇ ਸੀ।
ਮਤਲਬ ਹੁਣ ਜਿਵੇਂ ਰੁਝਾਨ ਵੱਧ ਗਿਆ, ਚਾਈਨੀਜ਼ ਲਾਈਟਾਂ ਆ ਗਈਆਂ ਨੇ, ਲੜੀਆਂ ਆ ਗਈਆਂ ਨੇ, ਦੀਵੇ ਲੋਕ ਘੱਟ ਲਾਉਣ ਲੱਗ ਗਏ, ਫਰਕ ਪਿਆ ਕੋਈ?
ਹਾਂਜੀ, ਦੀਵੇ ਜਿਹੜਾ ਪਹਿਲਾਂ 50 50, 100 100 ਲੈ ਕੇ ਜਾਂਦਾ ਸੀਗਾ, ਹੁਣ ਉਹ 10 ਰੁਪਏ ਦੇ, 11 ਰੁਪਏ ਦੇ ਮਿਲ ਕੇ ਜਾਂਦਾ ਬਸ।
ਮਤਲਬ ਕਾਫੀ ਨੁਕਸਾਨ ਹੋਇਆ ਇਹ ਚੀਜ਼ਾਂ ਦਾ।
ਹਾਂਜੀ, ਨੁਕਸਾਨ ਤਾਂ ਹੋਇਆ ਜੀ, ਸਾਰਿਆਂ ਨੂੰ ਹੋਇਆ। ਬਾਕੀ ਹੁਣ ਲੋਕੀ ਵੀ ਛੱਡਦੇ ਜਾ ਰਹੇ ਜੀ ਕੰਮ ਇਹ।
ਕਿੰਨੇ ਕੇ ਲੋਕ ਇਸ ਏਰੀਏ ਦੇ ਵਿੱਚ ਹੁਣ ਦੀਵੇ ਬਣਾਉਂਦੇ ਨੇ?
ਬਸ ਦੋ ਤਿੰਨ ਘਰ ਆ ਜੀ।
ਬਾਕੀ ਸਾਰੇ ਛੱਡ ਗਏ।
ਬਸ, ਪਰ ਅਗਲੇ ਹੋਰ ਕੰਮ ਲੱਗ ਗਏ ਜੀ, ਇਹ ਕੰਮ ਹੁੰਦਾ ਨਹੀਂ, ਹਰ ਇੱਕ ਦੇ ਵੱਸ ਦਾ ਨਹੀਂ ਹੈਗਾ ਇਹ। ਮਿਹਨਤ ਵਾਲਾ ਕੰਮ ਹੈਗਾ, ਹਰ ਕੋਈ ਨਹੀਂ ਕਰਕੇ ਰਾਜੀ ਨੂੰ।
ਮਤਲਬ ਇਹ ਤੁਸੀਂ ਕਿੰਨੇ ਕੇ ਦੀਵੇ ਬਣਾ ਲੈਂਦੇ ਇੱਕ ਦਿਨ ਚ?
ਇਹ ਤਾਂ ਜੀ ਆਪਣੇ ਉੱਪਰ ਡਿਪੈਂਡ ਹੈ, 2000, 3000, 4000, ਜਿੰਨਾ ਮਰਜ਼ੀ ਬਣਾ ਲਓ।
ਮਤਲਬ ਦਿਨ ਦੇ ਤੁਸੀਂ 2 ਤੋਂ 3000 ਦੀਵੇ ਬਣਾ ਲੈਂਦੇ ਹੋ?
ਹਾਂਜੀ।
ਜਿਹੜੀ ਨਵੀਂ ਪੀੜ੍ਹੀ ਹੈ, ਉਹਨਾਂ ਦੇ ਵਿੱਚ ਇਹਨਾਂ ਚੀਜ਼ਾਂ ਦਾ ਕਰੇਜ਼ ਘਟਦਾ ਜਾ ਰਿਹਾ, ਆਰਟੀਫੀਸ਼ੀਅਲ ਚੀਜ਼ਾਂ ਵੱਲ ਜ਼ਿਆਦਾ ਹੋ ਗਏ।
ਹਾਂਜੀ, ਇਹੀ ਚੱਕਰ ਹੈ ਜੀ ਬਸ, ਸਾਰੇ ਆਰਟੀਫੀਸ਼ੀਅਲ ਚੀਜ਼ਾਂ, ਫੈਂਸੀ ਚੀਜ਼ਾਂ ਲੈਣਾ ਪਸੰਦ ਜ਼ਿਆਦਾ ਕਰਦੇ ਆ।
ਮਤਲਬ ਦੇਖ ਲਈਏ ਜਿਵੇਂ ਕਿ ਮਿੱਟੀ ਦੇ ਤੇਲ ਦੇ ਵਿੱਚ ਮਿੱਟੀ ਦੇ ਦੀਵੇ ਦੇ ਵਿੱਚ ਤੇਲ ਪਾ ਕੇ ਕਹਿੰਦੇ ਬੁਰੀ ਸ਼ਕਤੀਆਂ ਵੀ ਦੂਰ ਜਾਂਦੀਆਂ, ਕਾਫੀ ਪ੍ਰਾਚੀਨ ਚੀਜ਼ਾਂ ਦੇਖੀਆਂ ਜਾਂਦੀਆਂ ਨੇ।
ਹਾਂਜੀ, ਉਸ ਟਾਈਮ ਨਾਲ ਦੇਖਿਆ ਨੂੰ, ਅੱਜ ਕੱਲ੍ਹ ਤੁਹਾਨੂੰ ਪਤਾ ਜ਼ਮਾਨਾ ਹੀ ਚੇਂਜ ਹੋ ਗਿਆ ਸਾਰਾ। ਅੱਜ ਕੱਲ੍ਹ ਡੈਕੋਰੇਸ਼ਨ ਵਾਲੀ ਚੀਜ਼ਾਂ ਭਾਲਦਾ। ਪਹਿਲਾਂ ਵਾਲੇ ਸਾਰੀ ਚੀਜ਼ਾਂ ਚੇਂਜਿੰਗ ਹੋ ਗਈ ਹੁਣ।
ਹੁਣ ਜਿਵੇਂ ਗੱਲ ਕਰਦੇ ਸੀ ਪੁਰਾਣੇ ਟਾਈਮ ਦੇ ਵਿੱਚ ਜਦੋਂ ਰਾਮਚੰਦਰ ਜੀ ਅਯੋਧਿਆ ਵਾਪਸ ਆਏ ਸੀ ਆਪਣਾ ਵਨਵਾਸ ਕੱਟ ਕੇ, ਤਾਂ ਸਾਰਾ ਅਯੋਧਿਆ ਦੀਵਿਆਂ ਦੇ ਨਾਲ ਭਰਤਾ ਸੀ। ਪਰ ਹੁਣ ਐ ਨਹੀਂ ਲੱਗਦਾ ਚੀਜ਼ਾਂ ਦਾ ਕਰੇਜ਼ ਘਟ ਗਿਆ, ਲੜੀਆਂ ਨਹੀਂ ਸਾਰੀ ਜਗ੍ਹਾ ਲੜੀ, ਆਪਾਂ ਆਪਣੇ ਜਿਹੜੀ ਪ੍ਰਾਚੀਨ ਚੀਜ਼ਾਂ ਤੋਂ ਟੁੱਟਦੇ ਜਾ ਰਹੇ ਹਾਂ?
ਟਾਈਮ ਦੇ ਨਾਲ ਹੈ ਜੀ ਸਾਰਾ ਚੀਜ਼। ਉਸ ਟਾਈਮ ਦਾ ਉਸ ਟਾਈਮ ਨਾਲ ਸੀਗਾ, ਹੁਣ ਅੱਜ ਦੇ ਨਾਲ ਹੈ। ਉਸ ਟਾਈਮ ਚਾਈਨੀਜ਼ ਲਾਈਟਾਂ ਨਹੀਂ ਹੁੰਦੀ ਸੀਗੀਆਂ, ਡੈਕੋਰੇਟ ਘੱਟ ਸੀਗਾ, ਉਸ ਟਾਈਮ ਇਕੱਲੇ ਦੀਵੇ ਚੱਲਦੇ ਸੀਗੇ। ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਲਾਈਟਿੰਗ ਦਾ ਕੰਮ ਆ ਗਿਆ ਸਾਰਾ।
ਤੁਹਾਡੇ ਕੰਮ ਤੇ ਵੀ ਕਾਫੀ ਅਸਰ ਪਿਆ।
ਹਾਂਜੀ, ਉਹ ਤਾਂ ਪਿਆ ਜੀ।
ਹੁਣ ਜਿਵੇਂ ਕੋਈ ਬੱਚਾ ਜਾਂ ਫਿਰ ਅੱਗੇ ਕੋਈ ਸਿੱਖਣ ਨੂੰ ਆਂਦਾ ਕੰਮ?
ਨਹੀਂ ਜੀ ਨਹੀਂ, ਕੋਈ ਨਹੀਂ ਸਿੱਖਣਾ ਚਾਹੁੰਦਾ ਇਹ ਕੰਮ ਨੂੰ। ਅਸੀਂ ਵੀ ਬਸ ਲਾਸਟ ਹੀ ਹੈ।
ਤੁਸੀਂ ਕਿਸ ਤੋਂ ਸਿੱਖਿਆ ਕੰਮ?
ਇਹ ਮੇਰਾ ਬ੍ਰਦਰ, ਡੈਡੀ ਬਣਾਉਂਦਾ ਸੀਗਾ, ਡੈਡੀ ਤੋਂ ਮੇਰੇ ਬ੍ਰਦਰ ਨੇ ਸਿੱਖਿਆ, ਫਿਰ ਉਹਦੇ ਨਾਲ ਅਸੀਂ ਸਿੱਖਿਆ।
ਹੁਣ ਤੁਹਾਨੂੰ 20 ਸਾਲ ਹੋ ਗਏ ਨੇ ਇਹ ਕੰਮ ਕਰਦੇ ਨੂੰ, ਇਹ ਦੀਵਾਲੀ ਤੋਂ ਪਹਿਲਾਂ ਸ਼ੁਰੂ ਕਰ ਦਿੰਦੇ ਹੋ ਕੰਮ ਤੁਸੀਂ ਜਾਂ ਫਿਰ?
2-3 ਮਹੀਨੇ ਪਹਿਲਾਂ ਸ਼ੁਰੂ ਕਰ ਦਿੰਦੇ ਦੀਵਾਲੀ ਤੋਂ।
ਤਕਰੀਬਨ ਕਿੰਨੇ ਕੁ ਦੀਵੇ ਬਣਾਉਂਦੇ ਹੋ ਦੀਵਾਲੀ ਤੱਕ?
ਆਈਡੀਆ ਨਹੀਂ ਹੈ ਕੁਛ, ਇਹ ਤਾਂ ਹੁਣ ਮੌਸਮ ਤੋਂ ਡਿਪੈਂਡ ਹੈ, ਕੋਈ ਸਾਡ ਤਾਂ ਕਾਊਂਟਿੰਗ ਨਹੀਂ ਕਰ ਸਕਦੇ।
ਮਤਲਬ ਅਣਗਿਣਤ ਦੀਵੇ ਬਣਾ ਦਿੰਦੇ ਹੋ।
ਹਾਂ, ਇਹ ਤਾਂ ਉਹ ਰੋਜ਼ ਦੀ, ਹੁਣ ਇਹ ਨਹੀਂ ਪਤਾ ਕਿੰਨੀ ਉਸਦੀ ਕੋਸਟ ਲੱਗੇ, ਕਦੇ ਕਿੱਧਰ ਜਾਣਾ ਪੈ ਜਾਂਦਾ, ਫਿਰ ਔਖਾ ਹੋ ਜਾਂਦਾ।
ਮਤਲਬ ਹੁਣ ਜਿਵੇਂ ਪਹਿਲਾਂ ਨਾਲੋਂ ਹੁਣ ਦੀਵਿਆਂ ਦੀ ਮੰਗ ਘਟਦੀ ਜਾ ਰਹੀ ਹੈ?
ਨਹੀਂ, ਦੀਵਿਆਂ ਦੀ ਮੰਗ ਤਾਂ ਹੈਗੀ, ਬੰਦ ਹੀ ਨਹੀਂ ਹੁਣ ਕਿਸੇ ਤੋਂ, ਬੰਦੇ ਬਹੁਤ ਘੱਟ ਗਏ ਬਣਾਉਣ ਵਾਲੇ। ਮੰਗ ਤਾਂ ਹੈਗੀ ਹੈ ਦੀਵਿਆਂ ਦੀ, ਬੰਦੇ ਬਹੁਤ ਘੱਟ ਗਏ ਬਣਾਉਣ ਵਾਲੇ ਹੁਣ।
ਮਤਲਬ ਜਿਹੜੇ ਬੰਦੇ ਪਹਿਲਾਂ ਦੇ ਟਾਈਮਾਂ 'ਚ ਬਣਾਉਂਦੇ ਸੀ, ਉਹ ਘਟਦੇ ਜਾ ਰਹੇ ਨੇ ਆਪਣੀ
ਹਾਂਜੀ, ਉਹ ਛੱਡ ਗਏ ਜੀ ਹੁਣ।
ਸੱਭਿਆਚਾਰ ਤੋਂ ਟੁੱਟ ਗਏ।
ਹਾਂਜੀ ਹਾਂ।
ਨਵਾਂ ਕੋਈ ਅੱਗੇ ਨਹੀਂ ਆ ਰਿਹਾ।
ਨਹੀਂ ਜੀ, ਨਵਾਂ ਕੋਈ ਨਹੀਂ ਸਿਖਾਉਣਾ, ਅਸੀਂ ਆਪਣੇ ਬੱਚੇ ਨਹੀਂ ਸਿਖਾਉਣਾ ਚਾਹੁੰਦੇ ਇਸ ਕੰਮ ਤੇ, ਕਿਉਂਕਿ ਇਹ ਮਿਹਨਤ ਵਾਲਾ ਕੰਮ ਹੈ, ਇਸ ਕਰਕੇ ਫਿਰ ਉਹ ਉਹਨਾਂ ਤੋਂ ਨਹੀਂ ਹੋ ਪਾਏਗਾ।
ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਅੱਜ ਦੀ ਨਵੀਂ
ਕਰਦੇ ਆ ਰਹੇ ਤਾਂ ਇਸ ਕੰਮ ਨੂੰ ਕਰ ਰਹੇ ਹਾਂ।
ਮਤਲਬ ਅੱਜ ਦੀ ਪੀੜ੍ਹੀ ਮਿਹਨਤ ਕਰਨ ਵੱਲ ਜਮਾਂ ਧਿਆਨ ਨਹੀਂ ਦੇ ਰਹੀ।
ਨਾ ਜੀ ਨਾ, ਬੱਚੇ ਕਿੱਥੋਂ ਕਰਾ ਦੇਣਗੇ? ਛੋਟੇ ਛੋਟੇ ਬੱਚੇ, ਉਹ ਕਿੱਥੋਂ ਸਿੱਖ ਲੈਣਗੇ?
ਜਿਵੇਂ ਕੋਈ ਹੋਰ ਕੋਈ ਬਾਹਰਲਾ ਬੰਦਾ ਸਿੱਖਣਾ ਚਾਹਵੇ ਤਾਂ ਤੁਸੀਂ ਸਿਖਾਓਗੇ ਉਹਨਾਂ ਨੂੰ?
ਨਾ ਜੀ, ਸਿੱਖਣਾ ਹੀ ਨਹੀਂ, ਟਾਈਮ ਹੀ ਨਹੀਂ ਹੁੰਦਾ ਸਾਡੇ ਕੋਲ। ਨਾ ਕੋਈ ਸਿੱਖੇ, ਅੱਜ ਤੱਕ ਆਇਆ ਹੀ ਨਹੀਂ ਕੋਈ ਸਾਡੇ ਕੋਲ ਸਿੱਖਣ ਵਾਸਤੇ।
ਇਹ ਚੱਕਰ ਹੈ। ਇਹਦੇ ਘਰ ਦੇ ਬੰਦੇ ਹੀ ਸਿੱਖਦੇ ਬਸ, ਹੋਰ ਕੋਈ ਨਹੀਂ ਬਾਹਰ ਦਾ।
ਤੁਹਾਡਾ ਰੁਜ਼ਗਾਰ ਮਤਲਬ ਇਹਨਾਂ ਦੀਵਿਆਂ ਦੇ ਸਿਰ ਤੇ ਹੀ ਹੈ ਸਾਰਾ?
ਹਾਂਜੀ, ਬਸ ਇਹ ਦੀਵੇ ਬਣਾਉਂਦੇ ਜੀ, ਹੋਰ ਕੁਝ ਨਹੀਂ ਕਰਦੇ।
ਤੇ ਜਿਵੇਂ ਮਿੱਟੀ ਲੈ ਕੇ ਆਣੀ ਹੈ, ਕਿੰਨਾ ਕੁ ਖਰਚਾ ਆ ਜਾਂਦਾ?
ਮਿੱਟੀ ਉੱਪਰ ਵੀ ਕਾਫੀ ਖਰਚਾ ਆ ਜਾਂਦਾ ਜੀ ਹੁਣ। ਇਹ ਇੱਧਰੋਂ ਆਉਂਦੀ ਹੈ, ਦੇਵੀਗੜ੍ਹ ਕੰਨੀ ਤੋਂ ਆਉਂਦੀ ਹੈ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਦੀਵਾਲੀ ਦਾ ਤਿਉਹਾਰ ਆ ਰਿਹਾ, ਕੀ ਮਤਲਬ ਹਰ ਕਿਸੇ ਨੂੰ ਐ ਹੁੰਦਾ ਕਿ ਜਿਵੇਂ ਆਪਾਂ ਦੇਖਦੇ ਹਾਂ ਕਿ ਆਪਾਂ ਤਾਂ ਚਾਈਨੀਜ਼ ਲਾਈਟਾਂ ਲਾ ਕੇ ਦੀਵੇ ਲਾਏ ਬਿਨਾਂ ਦੀਵਾਲੀ ਮਨਾ ਲੈਂਦੇ ਹਾਂ, ਪਰ ਤੁਹਾਡੀ ਦੀਵਾਲੀ ਤਾਂ ਦੀਵਿਆਂ ਦੇ ਨਾਲ ਹੀ ਹੈ, ਜੇ ਵਿਕਣਗੇ ਸਾਰੇ ਤਾਂ ਹੀ ਦੀਵਾਲੀ ਮਨਾ ਪਾਉਂਗੇ।
ਹਾਂਜੀ, ਸਾਡੀ ਤਾਂ ਦੀਵਿਆਂ ਨਾਲ ਹੀ ਹੁੰਦੀ ਹੈ ਦੀਵਾਲੀ।
ਪਰ ਮਤਲਬ ਤੁਸੀਂ ਲੋਕਾਂ ਨੂੰ ਵੀ ਅਪੀਲ ਇਹੀ ਕਰੋਗੇ ਕਿ ਵੱਧ ਤੋਂ ਵੱਧ ਦੀਵੇ ਲਓ, ਚਾਈਨੀਜ਼ ਲਾਈਟਾਂ ਅਵੋਇਡ ਕਰੋ, ਕਿਉਂਕਿ ਜੇ ਆਪਾਂ ਸਵਦੇਸ਼ੀ ਚੀਜ਼ਾਂ ਅਪਣਾ ਰਹੇ ਹਾਂ ਤਾਂ ਦੀਵੇ ਵੀ
ਪਟਿਆਲਾ ਨਿਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਵੀ ਸਭ ਤੋਂ ਵੱਧ ਦੀਵੇ ਲਿਆ ਕਰੋ, ਚਾਈਨੀਜ਼ ਲਾਈਟਾਂ ਕੰਨੀ ਘੱਟ ਧਿਆਨ ਰੱਖਿਆ ਕਰੋ।
ਕਿਉਂਕਿ ਜਿੱਥੇ ਆਪਾਂ ਸਵਦੇਸ਼ੀ ਚੀਜ਼ਾਂ ਅਪਣਾ ਰਹੇ ਹਾਂ, ਦੀਵੇ ਵੀ ਆਪਣੇ ਦੇਸ਼ ਦੀ ਮਿਹਨਤ ਕਰ ਰਹੇ ਨੇ ਲੋਕ।
ਲੋਕੀ ਵਿਦੇਸ਼ਾਂ ਕੰਨੀ ਜ਼ਿਆਦਾ ਜਾ ਰਹੇ ਜੀ ਹੁਣ। ਚਾਈਨੀਜ਼ ਲਾਈਟਿੰਗ ਹੋ ਗਈ, ਕੋਈ ਡੈਕੋਰੇਟਸ ਜ਼ਿਆਦਾ ਹੀ ਪਸੰਦ ਕਰਦੇ ਨੇ।
ਉਹਨਾਂ ਨੂੰ ਕਿੰਨੇ ਟਾਈਮ ਤੱਕ ਜਿਵੇਂ ਮਿੱਟੀ ਭਿਓ ਕੇ ਰੱਖਣੀ ਪੈਂਦੀ ਹੈ, ਫਿਰ ਆ ਮਸ਼ੀਨ ਤੇ ਰੱਖਦੇ ਹੋ?
ਇਹਨੂੰ ਇੱਕ ਦਿਨ ਪਹਿਲਾਂ ਭਿਉਣੀ ਪੈਂਦੀ ਹੈ, ਚੰਗੀ ਤਰ੍ਹਾਂ ਗਾਲ ਕੇ ਫਿਰ ਬਣਾਉਣੀ ਪੈਂਦੀ ਹੈ।
ਤੇ ਮੈਨੂੰ ਕੋਈ ਗੱਲ ਦੱਸੋ, ਮਸ਼ੀਨ ਦਾ ਨਾਮ ਕੀ ਹੈ ਵੈਸੇ? ਕੀ ਕਹਿੰਦੇ ਹੋ?
ਇਹਨੂੰ ਅਸੀਂ ਚੱਕ ਕਹਿੰਦੇ ਜੀ ਬਣਾਉਣ ਨੂੰ।
ਚੱਕ ਕਹਿੰਦੇ ਆ।
ਹਾਂਜੀ।
ਹੁਣ ਤੁਸੀਂ ਆ ਮਿੱਟੀ ਦੇ ਇੰਨੇ ਦੀਵੇ ਲਾਏ ਪਏ ਨੇ, ਇਹਨਾਂ ਨੂੰ ਹੁਣ ਕਿਵੇਂ ਬਣਨਗੇ ਕਿਵੇਂ? ਤਾਂ ਮਿੱਟੀ ਗਿੱਲੀ ਪਈ ਹੈ, ਜੇ ਹੱਥ ਲਾਵਾਂਗੇ ਟੁੱਟ ਜਾਣਗੇ।
ਇਹ ਟਾਈਟ ਹੋ ਗਈ ਜੀ।
ਅੱਛਾ ਜੀ।
ਇਹ ਦੇਖੋ, ਟਾਈਟ ਹੋ ਗਏ। ਇਹ ਗਿੱਲੇ ਜਿਹੜੇ ਇਹ ਬਣਾ ਰਹੇ ਆ ਵੇਲੇ ਨਰਮ ਹੈ, ਬਾਕੀ ਹੁਣ ਬਾਹਰ ਕੱਢ ਕੇ ਸੁਕਾ ਦਾਂਗੇ, ਧੁੱਪ 'ਚ ਸੁੱਕ ਜਾਣਗੇ, ਫਿਰ ਉਸ ਤੋਂ ਬਾਅਦ ਕਲਰ ਹੋ ਕੇ ਭੱਠੀ 'ਚ ਜਾਏਂਗੇ।
ਅੱਛਾ, ਕਲਰ ਵੀ ਤੁਸੀਂ ਆਪ ਹੀ ਕਰਦੇ ਹੋ?
ਹਾਂਜੀ।
ਸਾਰੀ ਮਿਹਨਤ ਆਪ ਕਰਦੇ ਹੋ, ਦੀਵਾਲੀ ਤੋਂ 2 ਮਹੀਨੇ ਪਹਿਲਾਂ ਸ਼ੁਰੂ।
ਹਾਂਜੀ ਹਾਂਜੀ।
ਤੇ ਮਤਲਬ ਇੱਕ ਦੀਵਾ ਕਿੰਨੇ ਦਾ ਵਿਕਦਾ?
ਇਹ ਇੱਕ ਦੀਵਾ 1 ਰੁਪਏ ਦੇ ਰਿਹਾ ਜੀ। ਹਾਂਜੀ।
ਧੰਨਵਾਦ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਦੀਵੇ ਬਣਾ ਦਿੱਤੇ ਗਏ ਨੇ। ਸੋ ਮੈਂ ਇੱਕ ਵਾਰ ਕਹੂੰਗਾ ਜਰੂਰ ਕੈਮਰਾਮੈਨ ਨੂੰ ਕਿ ਤਸਵੀਰਾਂ ਜਰੂਰ ਦਿਖਾ ਦੇਣ ਕਿ ਕਿਸ ਤਰੀਕੇ ਦੇ ਨਾਲ ਮਿਹਨਤ ਕਰੀ ਜਾ ਰਹੀ ਹੈ। ਇਹ ਮਿਹਨਤ ਉਦੋਂ ਰੰਗ ਆਊਗੀ ਜਦੋਂ ਦੀਵਾਲੀ ਤੇ ਇਹਨਾਂ ਦੇ ਸਾਰੇ ਦੀਵੇ ਵਿਕ ਜਾਣਗੇ, ਕਿਉਂਕਿ ਹਰ ਕਿਸੇ ਨੂੰ ਆਸ ਹੁੰਦੀ ਹੈ ਕਿ ਉਹਦੀ ਕੀਤੀ ਮਿਹਨਤ ਨੂੰ ਰੰਗ ਲੱਗੇ। ਇਹ ਦੀਵੇ ਕੱਚੇ ਤਿਆਰ ਹੋ ਗਏ ਨੇ, ਇੱਕ ਪਾਸੇ ਸੁੱਕਣੇ ਵੀ ਪਾਏ ਹੋਏ ਨੇ ਤੇ ਦੂਜੇ ਪਾਸੇ ਗੱਲ ਕਰੀਏ, ਇਸ ਤੋਂ ਬਾਅਦ ਇਹਨਾਂ ਨੂੰ ਭੱਠੀਆਂ 'ਚ ਰੱਖਿਆ ਜਾਏਗਾ। ਭੱਠੀਆਂ 'ਚ ਰੱਖਣ ਤੋਂ ਬਾਅਦ ਇਹਨਾਂ ਨੂੰ ਕਲਰ ਕਰਕੇ ਵੇਚਣ ਦੀ ਤਿਆਰੀ ਕਰੀ ਜਾਏਗੀ। ਸੋ ਅਸੀਂ ਵੀ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਤੁਹਾਡੀ ਦੀਵਾਲੀ ਤਾਂ ਮੰਨ ਜੂਗੀ, ਪਰ ਇਹਨਾਂ ਦੀਵਿਆਂ ਜਦੋਂ ਕੋਈ ਲਏਗਾ ਤਾਂ ਇਹਨਾਂ ਦੀ ਦੀਵਾਲੀ ਉਦੋਂ ਮਨੇਗੀ। ਸੋ ਵੱਧ ਤੋਂ ਵੱਧ ਦੀਵੇ ਲਓ, ਚਾਈਨੀਜ਼ ਚੀਜ਼ਾਂ ਨੂੰ ਅਵੋਇਡ ਕਰੋ, ਕਿਉਂਕਿ ਸਾਰੇ ਦੇਸ਼ ਦੇ ਵਿੱਚ ਸਵਦੇਸ਼ੀ ਚੀਜ਼ਾਂ ਨੂੰ ਅਪਣਾਉਣ ਦੀਆਂ ਗੱਲਾਂ ਚੱਲ ਰਹੀਆਂ ਨੇ। ਸੋ ਮੈਂ ਇਹੀ ਕਹੂੰਗਾ ਕਿ ਵੱਧ ਤੋਂ ਵੱਧ ਉਹਨਾਂ ਲੋਕਾਂ ਦੀ ਮਦਦ ਕਰੋ ਜਿਨ੍ਹਾਂ ਨੂੰ ਲੋੜ ਹੈ, ਕਿਉਂਕਿ ਲੜੀਆਂ ਤਾਂ ਆਮ ਵਿਕਦੀਆਂ ਰਹਿੰਦੀਆਂ। ਵੱਧ ਤੋਂ ਵੱਧ ਦੀਵੇ ਲਓ ਤੇ ਆਮ ਲੋਕਾਂ ਦੀ ਮਦਦ ਕਰੋ। ਸੋ ਹੋਰ ਵੀ ਅਪਡੇਟਸ ਲਈ ਜੁੜੇ ਰਹੋ ਪੰਜਾਬੀ ਲੋਕ ਦੇ ਨਾਲ।